ਘੁੰਨਸ ਵਿਖੇ ਪਖਾਨਿਆਂ ਦੀ ਮੁਰੰਮਤ, ਇਹ ਪੱਥਰ ਤੇ ਲਿਖਿਆ ਹੋਇਆ ਹੈ, ਜਿਹਦਾ ਜਿੱਦੋਂ ਉਹਨਾਂ ਨੇ ਕੀਤਾ ਹੈ। ਪਖਾਨਿਆਂ ਦੀ ਯਾਨੀ ਕਿ ਟਾਇਲਟ ਦੀ ਮੁਰੰਮਤ ਦੇ ਕੰਮ ਦਾ ਉਦਘਾਟਨ, ਇਹ ਪੱਥਰ ਤੇ ਲਿਖਿਆ ਹੈ। ਮੈਂ ਪੱਥਰ ਦੀ ਤੁਹਾਨੂੰ ਫੋਟੋ ਦਿਖਾ ਰਿਹਾ। ਟਾਇਲਟ ਦੀ ਮੁਰੰਮਤ ਦਾ ਉਦਘਾਟਨ। ਕਿੱਥੇ ਅਸੀਂ? ਇਹ ਕਿਹੜੀ ਕ੍ਰਾਂਤੀ ਹੈ? ਉਹਦਾ ਉਦਘਾਟਨ ਕਰਦੇ ਪਏ, ਇਹ ਪੱਥਰ ਲੱਗਿਆ ਜੀ। ਬਾਈ ਤੇਈ ਚ ਗਿਆਰਾਂ ਸੌ ਸਤਾਈ ਪੁਆਇੰਟ ਸੈਂਤੀ ਕਰੋੜ ਰੁਪਈਆ ਕੇਂਦਰ ਸਰਕਾਰ ਨੇ ਭੇਜਿਆ। ਤੇਈ ਚੌਵੀ ਚ ਬਾਰਾਂ ਸੌ ਅਠਾਨਵੇਂ ਪੁਆਇੰਟ ਤੀਹ ਕਰੋੜ ਰੁਪਈਆ ਕੇਂਦਰ ਸਰਕਾਰ ਨੇ ਭੇਜਿਆ। ਚੌਵੀ ਪੱਚੀ ਦੇ ਵਿੱਚ ਬਾਰਾਂ ਸੌ ਚਾਲੀ ਕਰੋੜ ਰੁਪਈਆ ਸਮਗਰ ਸਿੱਖਿਆ ਅਭਿਆਨ ਦੇ ਤਹਿਤ ਕੇਂਦਰ ਨੇ ਭੇਜਿਆ। ਕਾਹਦੇ ਲਈ ਭੇਜਿਆ? ਸਕੂਲਾਂ ਦੀ ਅਪਗ੍ਰੇਡੇਸ਼ਨ ਵਾਸਤੇ, ਨਵੇਂ ਸਕੂਲ ਖੋਲ੍ਹਣ ਵਾਸਤੇ, ਸਮਾਰਟ ਕਲਾਸਿਸ ਬਣਾਉਣ ਵਾਸਤੇ ਔਰ ਜਿਹੜੇ ਐਗਜ਼ਿਸਟਿੰਗ ਸਕੂਲਸ ਨੇ ਉਹਨਾਂ ਨੂੰ ਸਟਰੈਂਥਨ ਕਰਨ ਵਾਸਤੇ, ਸੋਲਰ ਪੈਨਲ ਲਾਉਣ ਵਾਸਤੇ ਔਰ ਡਿਜੀਟਲ ਇਨੀਸ਼ੀਏਟਿਵ ਸਕੂਲਾਂ ਦੇ ਵਿੱਚ ਲੈ ਕੇ ਆਉਣ ਵਾਸਤੇ। ਇਹ ਸਮਗਰ ਸਿੱਖਿਆ ਅਭਿਆਨ ਦੇ ਤਹਿਤ ਪੈਸਾ ਆਇਆ ਇਹਨਾਂ ਕੋਲੇ। ਡਾਟਾ ਮੈਂ ਰਿਪੀਟ ਕਰ ਦੇਣਾ, ਦੋ ਹਜ਼ਾਰ ਬਾਈ ਤੇਈ ਦੇ ਵਿੱਚ ਗਿਆਰਾਂ ਸੌ ਸਤਾਈ ਪੁਆਇੰਟ ਸੈਂਤੀ ਕਰੋੜ ਰੁਪਈਆ, ਤੇਈ ਚੌਵੀ ਚ ਬਾਰਾਂ ਸੌ ਅਠਾਨਵੇਂ ਪੁਆਇੰਟ ਤੀਹ ਕਰੋੜ ਰੁਪਈਆ ਔਰ ਚੌਵੀ ਪੱਚੀ ਦੇ ਵਿੱਚ ਬਾਰਾਂ ਸੌ ਚਾਲੀ ਕਰੋੜ ਰੁਪਈਆ ਸਮਗਰ ਸਿੱਖਿਆ ਅਭਿਆਨ ਦੇ ਤਹਿਤ ਕੇਂਦਰ ਵੱਲੋਂ ਪੰਜਾਬ ਸਰਕਾਰ ਨਾਲ ਭੇਜਿਆ ਗਿਆ। ਇਹੀ ਨਹੀਂ ਹੋਇਆ, ਇਹਨਾਂ ਨਲਾਇਕਾਂ ਦਾ ਕੀ ਕਰੀਏ? ਅੱਜ ਤੇ ਪੰਜਾਬੀ ਮੱਥੇ ਤੇ ਹੱਥ ਮਾਰਦਾ, ਕਿਹੜੇ ਵੇਲੇ ਇਹਨਾਂ ਬਾਨਵੇਂ ਵਿਧਾਇਕ ਦੇ ਕੇ ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ ਅਸੀਂ ਆਪਣਾ ਨੀਂਹ ਰੱਖ ਲਿਆ ਸੀਗਾ। ਪੀਐਮ ਸ਼੍ਰੀ ਦੇ ਵਿੱਚ ਦੋ ਸੌ ਨੌਂ ਪੁਆਇੰਟ ਛਿਆਲੀ ਕਰੋੜ ਰੁਪਈਆ ਇਹਨਾਂ ਨੂੰ ਕੋਲੇ ਆਇਆ ਮਾਡਰਨ ਮਾਡਰਨ ਕਲਾਸਿਸ ਬਣਾਉਣ ਵਾਸਤੇ ਔਰ ਵੀਹ ਇੱਕੀ ਤੋਂ ਲੱਗ ਕੇ ਦੋ ਹਜ਼ਾਰ ਚੌਵੀ ਪੱਚੀ ਤੱਕ ਇੱਕ ਸੌ ਅਠਾਨਵੇਂ ਪੁਆਇੰਟ ਬਾਹਠ ਕਰੋੜ ਰੁਪਈਆ ਕੇਂਦਰ ਸਰਕਾਰ ਨੇ ਪੀਐਮ ਸ਼੍ਰੀ ਸਕੀਮ ਦੇ ਤਹਿਤ ਭੇਜਿਆ। ਔਰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਇਹਦੇ ਚੋਂ ਸਿਰਫ ਛਿਆਹਠ ਕਰੋੜ ਰੁਪਈਆ, ਛਿਆਹਠ ਪੁਆਇੰਟ ਅੱਸੀ ਕਰੋੜ ਰੁਪਈਆ ਸਿਰਫ ਇਹ ਯੂਟਿਲਾਈਜ਼ ਕਰ ਪਾਏ ਨੇ ਇਸ ਪੀਰੀਅਡ 'ਚ। ਕੇਂਦਰ ਪੈਸੇ ਭੇਜ ਰਿਹਾ ਕਿ ਸਿੱਖਿਆ ਦਾ ਪੱਧਰ ਅੱਛਾ ਹੋ ਸਕੇ, ਬੱਚਿਆਂ ਨੂੰ ਅੱਛਾ ਐਨਵਾਇਰਮੈਂਟ ਮਿਲ ਸਕੇ, ਅੱਛੀਆਂ ਕਲਾਸਾਂ ਰੂਮ ਮਿਲ ਸਕਣ, ਮਾਡਰਨ ਐਜੂਕੇਸ਼ਨ ਮਿਲ ਸਕੇ, ਲੇਕਿਨ ਇਹ ਨਿਕੰਮੀ ਔਰ ਨਿਠੱਲੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਉਹ ਪੈਸਾ ਵੀ ਯੂਟਿਲਾਈਜ਼ ਨਹੀਂ ਕਰ ਪਾ ਰਹੀ, ਜਿਹਦੇ ਕਰਕੇ ਕੇਂਦਰ ਨੂੰ ਫਿਰ ਇਹਨਾਂ ਦੀ ਅਗਲੀ ਗ੍ਰਾਂਟ ਰੋਕਣੀ ਪਈ ਕਿ ਜਦ ਪੈਸਾ ਭੇਜਦੇ ਆ, ਤੁਸੀਂ ਕਰਨਾ ਕੁਝ ਨਹੀਂ ਉਹਦਾ, ਤੇ ਫਿਰ ਪੈਸਾ ਕਿਸ ਗੱਲ ਦਾ? ਔਰ ਹਿਸਾਬ ਲਾਓ ਕਿ ਜੇ ਇੱਕ ਸੌ ਅਠਾਨਵੇਂ ਕਰੋੜ ਤੋਂ ਛਿਆਹਠ ਕਰੋੜ ਵਰਤਿਆ ਤੇ ਬਾਕੀ ਇੱਕ ਸੌ ਬੱਤੀ ਕਰੋੜ ਜੇ ਅੱਜ ਬੱਚਿਆਂ ਦੇ ਐਜੂਕੇਸ਼ਨ ਦੇ ਉੱਤੇ ਲਾਇਆ ਹੁੰਦਾ, ਇਨਫਰਾਸਟ੍ਰਕਚਰ ਦੇ ਉੱਤੇ, ਤੇ ਅੱਜ ਸਕੂਲ ਅੱਜ ਸਕੂਲਾਂ ਦੀ ਐਜੂਕੇਸ਼ਨ ਦਾ, ਸਕੂਲਸ ਦਾ ਕੀ ਹਿਸਾਬ ਹੁੰਦਾ? ਔਰ ਰੌਲਾ ਪਾਉਂਦੇ ਨੇ ਸਕੂਲ ਆਫ ਐਮੀਨੈਂਸ ਦਾ। ਪੈਸਾ ਕੇਂਦਰ ਸਰਕਾਰ ਵੱਲੋਂ ਆ ਰਿਹਾ ਅਪਗ੍ਰੇਡੇਸ਼ਨ ਵਾਸਤੇ। ਸਾਰੇ ਪੰਜਾਬ ਦੇ ਸਕੂਲਾਂ ਦਾ ਬੇੜਾ ਗਰਕ ਕਰਕੇ ਰੱਖਿਆ ਹੋਇਆ। ਔਰ ਆਲਰੇਡੀ ਜਿਹੜਾ ਬੈਸਟ ਜ਼ਿਲ੍ਹੇ ਦਾ ਸਕੂਲ ਹੈਗਾ, ਜਿਹਦੇ ਕੋਲ ਬਹੁਤ ਅੱਛੀ ਪਲੇ ਗਰਾਊਂਡ ਹੈ, ਬਹੁਤ ਅੱਛਾ ਉਹਦਾ ਆਲਰੇਡੀ ਇਨਫਰਾਸਟ੍ਰਕਚਰ ਹੈਗਾ, ਉਸ ਨੂੰ ਸਕੂਲ ਆਫ ਐਮੀਨੈਂਸ ਨਾਂ ਦੇ ਕੇ ਰੰਗ ਰੋਗਨ ਕਰਕੇ ਤੇ ਉਹਦਾ ਉਦਘਾਟਨ ਕੀਤਾ ਜਾ ਰਿਹਾ ਦਿੱਲੀ ਦੇ ਭਗੌੜੇ ਨਾਲ, ਮਨੀਸ਼ ਸਿਸੋਦੀਆ ਨੂੰ ਨਾਲ ਲੈ ਕੇ। ਮੈਂ ਪੁੱਛਣਾ ਚਾਹਾਂਗਾ, ਕਿਸੇ ਵੀ ਚੀਜ਼ ਦੇ ਜੇ ਸਰਕਾਰੀ ਕਿਸੇ ਬਿਲਡਿੰਗ ਦਾ ਉਦਘਾਟਨ ਹੋ ਰਿਹਾ ਹੋਵੇ ਜਾਂ ਕਿਸੇ ਸਰਕਾਰੀ ਕੰਮ ਦਾ ਉਦਘਾਟਨ ਹੋ ਰਿਹਾ ਹੋਵੇ, ਮੁੱਖ ਮੰਤਰੀ, ਰਾਜਪਾਲ, ਮਹਿਕਮੇ ਦਾ ਮੰਤਰੀ, ਹੋਰ ਕੁਝ ਨਹੀਂ ਤੇ ਕਮ ਸੇ ਕਮ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਐਮਪੀ ਜਾਂ ਐਮਐਲਏ ਹੁੰਦਾ, ਉਹਦਾ ਬੋਰਡ ਅਸੀਂ ਜ਼ਰੂਰ ਦੇਖਦੇ ਹਾਂ ਕਿ ਵੀ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਉਹ ਤੇ ਰੱਖਿਆ ਜਾਂਦਾ। ਇਹ ਮਨੀਸ਼ ਸਿਸੋਦੀਆ ਕਿਸ ਕੈਪੈਸਿਟੀ 'ਚ? ਕਿਆ ਸਕੂਲ ਦੇ ਬੱਚਿਆਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਸਕੂਲਾਂ ਦੇ ਉਸਾਰੀ 'ਚ ਚੋਰੀ ਕਿਵੇਂ ਕੀਤੀ ਜਾਂਦੀ ਹੈ? ਕਿਆ ਸਕੂਲ ਦੇ ਬੱਚਿਆਂ ਨੂੰ ਇਹ ਦੱਸਣਾ? ਪੰਜਾਬ ਦੇ ਵਿੱਚ ਜਿੱਥੇ ਲਗਭਗ ਉੱਨੀ ਹਜ਼ਾਰ ਸਰਕਾਰੀ ਸਕੂਲ ਨੇ, ਉਹਨਾਂ 'ਚ ਉੱਨੀ ਸੌ ਸਤਾਈ ਦੇ ਕਰੀਬ ਜਿਹੜੇ ਹੈਗੇ ਨੇ ਸੀਨੀਅਰ ਸੈਕੰਡਰੀ ਸਕੂਲ ਨੇ, ਚਾਲੀ ਪਰਸੈਂਟ ਪ੍ਰਿੰਸੀਪਲਾਂ ਦੀਆਂ ਪੋਸਟਾਂ ਖਾਲੀ ਪਈਆਂ ਨੇ। ਇਹ ਨੀਹਾਂ ਪੱਥਰਾਂ ਨਾਲ ਐਜੂਕੇਸ਼ਨ ਦਾ ਸਤਰ ਨਹੀਂ ਆਣਾ। ਚਾਲੀ ਪਰਸੈਂਟ ਪ੍ਰਿੰਸੀਪਲਸ ਦੀਆਂ ਪੋਸਟ ਵੇਕੈਂਟ ਪਈਆਂ ਨੇ। ਔਰ ਜਿਹੜੇ ਪ੍ਰਾਇਮਰੀ ਐਜੂਕੇਸ਼ਨ ਦੀ ਗੱਲ ਕਰਦੇ ਆ, ਇਕਤਾਲੀ ਪਰਸੈਂਟ ਪੋਸਟਾਂ ਪ੍ਰਾਇਮਰੀ ਐਜੂਕੇਸ਼ਨ ਅਫਸਰਸ ਦੀਆਂ ਖਾਲੀ ਪਈਆਂ ਨੇ। ਕਿਹੜੀ ਪੜ੍ਹਾਈ ਕਰਾ ਰਹੇ ਹੋ ਫਿਰ ਬੱਚਿਆਂ ਨੂੰ ਤੁਸੀਂ? ਦੋ ਸੌ ਅਠਾਈ ਚੋਂ ਤਰਾਨਵੇਂ ਪੋਸਟਾਂ ਵੇਕੈਂਟ ਪਈਆਂ ਉਹਨਾਂ ਦੀਆਂ। ਔਰ ਦਿੱਲੀ ਦੇ ਸਿੱਖਿਆ ਮਾਡਲ ਦੀ ਗੱਲ ਕਰਦੇ ਸੀਗੇ, ਦੋ ਸੌ ਚੌਂਤੀ ਪ੍ਰਿੰਸੀਪਲ ਇਹਨਾਂ ਨੇ ਸਿੰਗਾਪੁਰ ਭੇਜੇ ਤੇ ਬਹੱਤਰ ਪ੍ਰਾਇਮਰੀ ਟੀਚਰ ਜਿਹੜੇ ਗਏ ਟ੍ਰੇਨਿੰਗ ਲੈਣ ਲਈ ਫਿਨਲੈਂਡ ਭੇਜੇ। ਕਿਆ ਤਮਾਸ਼ਬੀਨੀ ਹੈ! ਸਾਰੇ ਦੇਸ਼ ਨੂੰ ਤੁਸੀਂ ਦਿੱਲੀ ਦਾ ਸਿੱਖਿਆ ਮਾਡਲ ਭੇਜਦੇ ਵੇਚਦੇ ਰਹੇ ਔਰ ਉਸ ਸਿੱਖਿਆ ਕ੍ਰਾਂਤੀ ਜਿਹੜੀ ਦਿੱਲੀ 'ਚ ਕੀਤੀ ਸੀ, ਉਹਦਾ ਮਾਸਟਰਮਾਈਂਡ ਔਰ ਕਿੰਗਪਿਨ, ਉਹਨੂੰ ਤੁਸੀਂ ਅੱਜ ਨਾਲ ਲੈ ਕੇ ਸਕੂਲਾਂ 'ਚ ਜਾ ਰਹੇ ਹੋ ਤੇ ਟੀਚਰਸ ਨੂੰ ਟ੍ਰੇਨਿੰਗ ਲੈਣ ਵਾਸਤੇ ਸਿੰਗਾਪੁਰ ਭੇਜਦੇ ਪਏ ਹੋ ਤੇ ਫਿਨਲੈਂਡ ਭੇਜਦੇ ਪਏ ਹੋ ਟੀਚਰਾਂ ਨੂੰ। ਉੱਥੇ ਦਾ ਐਨਵਾਇਰਮੈਂਟ, ਉੱਥੇ ਦਾ ਐਜੂਕੇਸ਼ਨ ਸਿਸਟਮ ਉਹ ਕੀ ਹੈ? ਔਰ ਮੈਂ ਇੱਕ ਚੀਜ਼ ਹੋਰ ਪੁੱਛਣੀ ਚਾਹਾਂਗਾ, ਹੁਣ ਤੱਕ ਤੁਸੀਂ ਅਲੱਗ-ਅਲੱਗ ਬੈਚੇਸ ਜਿਹੜੇ ਹੈਗੇ ਨੇ ਪ੍ਰਿੰਸੀਪਲਸ ਦੇ ਭੇਜੇ ਨੇ, ਪੰਜਾਬ ਦੀ ਜਨਤਾ ਨੂੰ ਦੱਸੋ ਕਿ ਜਿਹੜਾ ਪੰਜਾਬ ਦੀ ਜਨਤਾ ਦਾ ਕਰੋੜਾਂ ਰੁਪਈਆ ਤੁਸੀਂ ਇਹਨਾਂ ਤੇ ਖਰਚ ਕੀਤਾ, ਅੱਜ ਉਹਨਾਂ ਦੀ ਪ੍ਰਿੰਸੀਪਲਸ ਦੀ ਟ੍ਰੇਨਿੰਗ ਦਾ ਪੰਜਾਬ ਦੇ ਬੱਚਿਆਂ ਨੂੰ ਕੀ ਲਾਭ ਹੋਇਆ, ਇਹਦਾ ਵਾਈਟ ਪੇਪਰ ਪੰਜਾਬ ਸਰਕਾਰ ਨੂੰ ਦੇਣਾ ਚਾਹੀਦਾ। ਕਿੰਨੇ ਪਰਸੈਂਟ ਉਹਨਾਂ ਸਕੂਲ ਦੇ ਪ੍ਰਿੰਸੀਪਲ ਜਿਹਨਾਂ ਨੂੰ ਤੁਸੀਂ ਭੇਜਿਆ ਸੀਗਾ, ਉਹਨਾਂ ਸਕੂਲਾਂ ਦੇ ਵਿੱਚ ਕੀ ਕ੍ਰਾਂਤੀ ਆਈ, ਕੀ ਉੱਥੋਂ ਸਿੱਖ ਕੇ ਆ ਕੇ ਉਹਨਾਂ ਨੇ ਚੇਂਜਸ ਲਿਆਂਦੀਆਂ ਉਹਨਾਂ ਐਜੂਕੇਸ਼ਨ ਸਿਸਟਮ ਦੇ ਵਿੱਚ? ਕਿਉਂਕਿ ਸਕੂਲਾਂ 'ਚ ਜੇ ਲਿਆਂਦੀਆਂ ਤੇ ਐਜੂਕੇਸ਼ਨ ਡਿਪਾਰਟਮੈਂਟ ਨੇ ਵੀ ਦੱਸਿਆ ਹੋਏਗਾ। ਸੋ ਇਹ ਵਾਈਟ ਪੇਪਰ ਪੰਜਾਬ ਸਰਕਾਰ ਇਸ਼ੂ ਕਰੇ ਕਿ ਸੋ ਕਾਲਡ ਜਿਹੜੇ ਤੁਸੀਂ ਭੇਜਦੇ ਹੋ ਬਾਹਰ ਟ੍ਰੇਨਿੰਗ ਵਾਸਤੇ, ਉਹਦਾ ਪੰਜਾਬ ਦੀ ਸਿੱਖਿਆ ਨੂੰ ਕੀ ਲਾਭ ਹੋਇਆ, ਇਹ ਸਾਰਾ ਵੇਰਵਾ ਜਿਹੜਾ ਹੈਗਾ ਵਾ ਔਰ ਦੇਣਾ ਪਏਗਾ। ਔਰ ਮੈਂ ਇੱਕ ਆਪਣੀ ਗੱਲ ਨੂੰ ਸਮਾਪਤ ਕਰਨ ਤੋਂ ਪਹਿਲਾਂ ਇੱਕ ਗੱਲ ਕਹਾਂਗਾ। ਦਿੱਲੀ ਦੀ ਜਨਤਾ ਨੂੰ ਤੁਸੀਂ ਬੇਵਕੂਫ ਬਣਾਇਆ। ਐਡਵਰਟਾਈਜ਼ਮੈਂਟ ਦੇ ਨਾਲ ਕਦੀ ਸਰਕਾਰਾਂ ਨਹੀਂ ਚੱਲਦੀਆਂ। ਲੋਕਾਂ ਨੂੰ ਦਿੱਲੀ ਦੇ ਲੋਕ ਸਮਝ ਗਏ ਔਰ ਦੁੱਧ ਚੋਂ ਮੱਖੀ ਵਾਂਗਰ ਚੱਕ ਕੇ ਬਾਹਰ ਸੁੱਟਿਆ ਇਹਨਾਂ ਨੂੰ। ਮੁੱਖ ਮੰਤਰੀ ਛੱਡੋ, ਮੰਤਰੀ ਛੱਡੋ, ਸੰਤਰੀ ਵੀ ਨਹੀਂ ਰਹਿਣ ਦਿੱਤਾ ਉੱਥੇ ਇਹਨਾਂ ਨੇ, ਚਾਹੇ ਸਤਿੰਦਰ ਜੈਨ ਹੋਵੇ, ਚਾਹੇ ਮਨੀਸ਼ ਸਿਸੋਦੀਆ ਹੋਵੇ, ਚਾਹੇ ਅਰਵਿੰਦ ਕੇਜਰੀਵਾਲ ਹੋਵੇ। ਹੁਣ ਦਿੱਲੀਓਂ ਵਿਹਲੇ ਹੋ ਗਏ ਨੇ, ਹੁਣ ਪੰਜਾਬ ਨੂੰ ਲੁੱਟਣ ਆ ਗਏ ਨੇ। ਪੰਜਾਬੀਆਂ ਨੂੰ ਮੈਂ ਚੇਤੰਨ ਕਰਨਾ ਚਾਹੁੰਦਾ, ਅਸੀਂ ਆਪਣੇ ਪੰਜਾਬ ਨੂੰ ਇਹਨਾਂ ਇਸ ਤਿਗੜੀ ਨੂੰ ਲੁੱਟਣ ਨਹੀਂ ਦੇਣਾ। ਔਰ ਭਗਵੰਤ ਮਾਨ ਜਿਹੜਾ ਕਠਪੁਤਲੀ ਕਠਪੁਤਲੀ ਬਣਿਆ ਹੋਇਆ, ਉਸ ਨੂੰ ਚੇਤੰਨ ਕਰਨਾ ਚਾਹੁੰਦੇ ਹਾਂ ਕਿ ਪੰਜਾਬੀਆਂ ਦੇ ਨਾਲ ਧੋਖਾ ਬੰਦ ਕਰੋ, ਝੂਠ ਔਰ ਫਰੇਬ ਦੀ ਰਾਜਨੀਤੀ ਬੰਦ ਕਰੋ। ਔਰ ਜੇ ਸਹੀ ਮਾਇਨੇ ਦੇ ਵਿੱਚ ਪੰਜਾਬ ਦੇ ਤਰੱਕੀ ਚਾਹੁੰਦੇ ਹੋ ਤੇ ਕੇਂਦਰ ਸਰਕਾਰ ਵੱਲੋਂ ਜਿਹੜੇ ਫੰਡ ਆਉਂਦੇ ਨੇ, ਉਹਦਾ ਸਹੀ ਤਰੀਕੇ ਦੇ ਨਾਲ। ਤੁਸੀਂ ਆਪਣੇ ਕੋਲ ਤੇ ਚੁਆਨੀ ਖਰਚਣੀ ਨਹੀਂ, ਤੁਸੀਂ ਤੇ ਇੱਕ ਲੱਖ ਪੱਚੀ ਹਜ਼ਾਰ ਕਰੋੜ ਦਾ ਕਰਜ਼ਾ ਲੈ ਕੇ ਆਪਣੀ ਤਨਖਾਹਾਂ ਦਿੰਦੇ ਪਏ ਹੋ। ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ। ਤੁਹਾਡੇ ਕੋਲ ਚੁਆਨੀ ਤੁਹਾਡੇ ਪੱਲੇ ਨਹੀਂ ਕੋਈ ਉਹਨੂੰ ਡਿਵੈਲਪਮੈਂਟ ਵਾਸਤੇ ਪੰਜਾਬ ਦੇ। ਮੈਂ ਤੇ ਇੱਕ ਹੋਰ ਬੜਾ ਅੰਦਾਜ਼ੇ ਆ ਗਈ ਗੱਲ, ਇੱਕ ਹੋਰ ਪੱਥਰ ਲੱਗਿਆ ਦੇਖਿਆ। ਉਹ ਮੈਂ ਕਿਹਾ ਵੀ ਕੀ ਗੱਲ ਹੈ, ਮੰਤਰੀ ਆਏ ਸੀਗੇ, ਕਹਿੰਦੇ ਸੜਕ ਦਾ ਪੈਚ ਵਰਕ ਸ਼ੁਰੂ ਕਰਾਇਆ। ਹੁਣ ਪੈਚ ਮੰਤਰੀ ਜਿਹੜੇ ਹੈਗੇ ਨੇ ਪੰਜਾਬ ਦੇ, ਸੜਕਾਂ ਦੇ ਪੈਚ ਵਰਕ ਦੇ ਨੀਂਹ ਪੱਥਰ ਰੱਖ ਰਹੇ ਨੇ, ਸਕੂਲਾਂ ਦੇ ਸ਼ੌਚਾਲਿਆਂ ਦੀ ਮੁਰੰਮਤ ਦੇ ਨੀਂਹ ਪੱਥਰ ਰੱਖ ਰਹੇ ਨੇ। ਇਹ ਲੁਧਿਆਣੇ ਦੀ ਹੈ ਜੀ। ਮਤਲਬ ਹੈਰਾਨ ਆ ਕਿ ਐਮਐਲਏ ਔਰ ਮੰਤਰੀ ਇੰਨੇ ਵਿਹਲੇ ਹੋ ਗਏ ਕਿ ਪੈਚ ਵਰਕ ਔਰ ਸ਼ੌਚਾਲਿਆਂ ਦੀ ਮੁਰੰਮਤ ਦੇ ਉੱਤੇ ਜਾ ਕੇ ਜਿਹੜਾ ਉਦਘਾਟਨ ਕਰਦੇ ਪਏ ਨੇ। ਕੰਮ ਕੋਈ ਨਹੀਂ ਰਹਿ ਗਿਆ ਇਹਨਾਂ ਕੋਲੇ ਹੋਰ। ਸੋ ਇਹ ਬਹੁਤ ਦੁਖਦ ਸਥਿਤੀ ਹੈ ਪੰਜਾਬ ਦੀ।
ਔਰ ਭਾਰਤੀ ਜਨਤਾ ਪਾਰਟੀ ਇਹਨਾਂ ਸਾਰੇ ਜਿਹੜੇ ਹਰਕਤਾਂ ਇਹ ਕਰਦੇ ਪਏ ਨੇ, ਉਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ।
ਸਿਸੋਦੀਆ ਸਾਹਿਬ ਨੀਂਹ ਪੱਥਰ ਦੇ ਨਾਲ ਲਿਖਿਆ, ਕੋਈ ਲੀਗਲ ਐਕਸ਼ਨ ਵੀ ਲੈ ਸਕਦੇ ਹੋ ਇਹਦੇ ਤੇ? ਕੋਈ ਹੈ ਇਸ ਤਰ੍ਹਾਂ ਦਾ ਕੋਈ ਪ੍ਰੋਵੀਜ਼ਨ ਲੀਗਲ ਐਕਸ਼ਨ ਦੀ?
ਦੇਖਦੇ ਹਾਂ ਜੀ, ਅਸੀਂ ਐਗਜ਼ਾਮਿਨ ਕਰ ਰਹੇ ਹਾਂ, because there must be some norms, government norms ਹੋਣਗੀਆਂ ਕਿ ਕੌਣ ਕਿਸ ਦਾ ਉਸ ਦੇ ਹੋ ਸਕਦਾ, ਤੇ we are examining that issue.
ਪਰ ਪਿੱਛੇ ਅਹ, ਹਰਜੋਤ ਬੈਂਸ ਨੇ ਇਸ ਚੀਜ਼ ਦੇ ਉੱਤੇ ਵੀ ਵਾਰਤਾ ਕੀਤੀ ਸੀਗੀ। ਉਹਨਾਂ ਨੇ ਕਿਹਾ ਸੀਗਾ, ਕਹਿੰਦੇ ਜੋ ਵੀ ਰਿਪੇਅਰ ਹੋਈ ਹੈ, ਜਿੰਨਾ ਵੀ ਖਰਚਾ ਹੋਇਆ ਪੰਜਾਬ ਦੇ ਸਕੂਲਾਂ ਦੀ ਨੁਹਾਰ ਬਦਲਣ 'ਚ ਜਾਂ ਫਿਰ ਬਾਉਂਡਰੀ ਵਾਲ ਬਣਾਉਣ 'ਚ, ਜੋ ਵੀ ਉਹਨਾਂ ਨੇ ਪੰਜਾਬ ਦੇ ਸਕੂਲਾਂ ਲਈ, ਬਾਰਾਂ ਹਜ਼ਾਰ ਸਕੂਲਾਂ ਲਈ ਕੰਮ ਕੀਤਾ, ਕਹਿੰਦੇ I can challenge, ਉਸ ਦਾ ਇੱਕ ਇੱਕ ਪੈਸਾ ਪੰਜਾਬ ਸਰਕਾਰ ਦੇ ਫੰਡਸ ਚੋਂ ਨਿਕਲਿਆ।
ਬਿਲਕੁਲ ਠੀਕ। ਫਿਰ ਮੈਂ ਦੂਜਾ ਪ੍ਰਸ਼ਨ ਕਰਦਾ, ਫਿਰ ਹਰਜੋਤ ਬੈਂਸ ਦੱਸਣ ਕਿ ਬਾਈ ਤੇਈ ਚ ਜਿਹੜਾ ਗਿਆਰਾਂ ਸੌ ਸਤਾਈ ਕਰੋੜ ਆਇਆ ਸੀ, ਉਹ ਕਿੱਥੇ ਹੈ? ਤੇਈ ਚੌਵੀ ਚ ਬਾਰਾਂ ਸੌ ਅਠਾਨਵੇਂ ਕਰੋੜ ਆਇਆ ਸੀ, ਉਹ ਕਿੱਥੇ ਹੈ? ਔਰ ਚੌਵੀ ਪੱਚੀ ਚ ਬਾਰਾਂ ਸੌ ਚਾਲੀ ਕਰੋੜ ਆਇਆ, ਉਹ ਕਿੱਥੇ ਹੈ? ਇਹ ਦੱਸਣ। ਜੇ ਨਾ ਪੈਸਾ ਪੰਜਾਬ ਸਰਕਾਰ ਲਾ ਰਹੀ ਹੈ ਤੇ ਫਿਰ ਜਿਹੜਾ ਕੇਂਦਰ ਵੱਲੋਂ ਸਮਗਰ ਸਿੱਖਿਆ ਅਭਿਆਨ ਦੇ ਤਹਿਤ ਆਇਆ, ਦੋ ਸੌ ਨੌਂ ਦੋ ਸੌ ਨੌਂ ਕਰੋੜ ਰੁਪਇਆ ਪੀਐਮ ਸ਼੍ਰੀ ਦੇ ਵਿੱਚ ਆਇਆ, ਇੱਕ ਸੌ ਅਠਾਨਵੇਂ ਕਰੋੜ ਰੁਪਏ ਚੋਂ ਸਿਰਫ ਛਿਆਹਠ ਕਰੋੜ ਤੁਸੀਂ ਵਰਤਿਆ, ਤੇ ਜਿਹੜਾ ਵਰਤਿਆ ਉਹ ਕਿੱਥੇ ਵਰਤਿਆ ਫਿਰ?
ਸਰੀਨ ਸਾਹਿਬ, ਤਾਂ ਮੈਂ ਤੁਸੀਂ ਮੈਨੂੰ ਇਹ ਇੱਕ ਚੀਜ਼ ਕਲੀਅਰ ਕਰੋ, ਤੁਹਾਡੀ ਆਪੱਤੀ ਕਿਸ ਚੀਜ਼ ਤੇ? ਜਿਹੜਾ ਪੈਸਾ ਸੈਂਟਰ ਨੇ ਦਿੱਤਾ, ਉਹ ਕੰਮ ਵਾਸਤੇ ਦਿੱਤਾ। ਅਗਰ ਉਹ ਉੱਥੇ ਖਰਚ ਹੋ ਰਿਹਾ ਹੈ, ਤੁਹਾਡੀ ਆਪੱਤੀ ਕਿਸ ਚੀਜ਼?
ਸਾਡੀ ਇਹ ਕਹਿਣਾ ਹੈਗਾ ਕਿ ਸਵੇਰ ਤੋਂ ਲੱਗ ਕੇ ਸ਼ਾਮ ਤੱਕ ਜਿਹੜਾ ਐਡ ਤੇ ਖਰਚਾ ਕੀਤਾ ਜਾ ਰਿਹਾ ਔਰ ਨੀਂਹ ਪੱਥਰ ਰਖਾਉਣ ਦੇ ਉੱਤੇ ਜਿਹੜੇ ਪੰਜ ਪੰਜ ਦਸ ਦਸ ਲੱਖ ਦੇ ਇਹਨਾਂ ਦੇ ਬਿੱਲ ਬਣਦੇ ਨੇ, ਕਿਆ ਇਹ ਵਾਜਬ ਨੇ? ਕਿਆ ਇਹ ਸਕੂਲਾਂ ਦੇ ਹੋਰ ਬੈਟਰਮੈਂਟ ਵਾਸਤੇ ਖਰਚ ਨਹੀਂ ਕੀਤੇ ਜਾ ਸਕਦੇ?
ਮਤਲਬ ਜਿਹੜਾ ਨੀਂਹ ਪੱਥਰ ਰੱਖਿਆ ਜਾ ਰਿਹਾ, ਉਹ ਵੇਸਟ ਆਫ ਮਨੀ ਹੈ।
ਦੇਖੋ, It is it is totally waste of, ਮਤਲਬ ਇੱਕ ਹੀ ਯਾਰ ਸੜਕ ਦਾ ਪੈਚ ਵਰਕ ਕਰ ਰਹੇ ਹੋ, ਉਹਦੇ ਵਾਸਤੇ ਤੁਹਾਡਾ ਨੀਂਹ ਪੱਥਰ ਰੱਖਿਆ ਜਾ ਰਿਹਾ। ਸ਼ੌਚਾਲਿਆ ਦੀ ਮੁਰੰਮਤ ਯਾਰ, ਕੋਈ ਨਵੀਂ ਉਸਾਰੀ ਕਰ ਲਈ ਹੋਵੇ ਫੇਰ ਵੀ ਸਮਝ ਆਉਂਦੀ ਹੈ। ਮੈਂ ਆਪਣੇ ਕੋਲ ਨਹੀਂ ਕਹਿ ਰਿਹਾ ਕੁਝ ਵੀ।
ਤੁਸੀਂ ਤੁਸੀਂ ਗ੍ਰਿਡ ਪਾਓਗੇ ਕਿੰਨਾ ਖਰਚਾ ਹੁਣ ਤੱਕ ਨੀਂਹ ਪੱਥਰ ਤੇ ਲੱਗਿਆ, ਹੁਣ ਤੱਕ ਕਿੰਨਾ ਖਰਚਾ ਹੋਇਆ?
this is ਦੇਖੋ, this is what ਜਿਹੜੇ ਉਹ ਨੀਂਹ ਪੱਥਰਾਂ ਦੀ ਮੈਂ ਤੁਹਾਨੂੰ ਫੋਟੋ ਦਿਖਾਈ ਹੈ, ਮੈਂ ਆਪਣੇ ਕੋਲੋਂ ਨਹੀਂ ਕੋਈ ਗੱਲ ਕਹਿ ਰਿਹਾ। ਮੈਂ ਆਪਣਾ ਸਿਰ ਸ਼ਰਮ ਨਾਲ ਝੁਕ ਜਾਂਦਾ ਕਿ ਇੱਕ ਸਕੂਲ ਦੇ ਟਾਇਲਟ ਦੀ ਮੁਰੰਮਤ ਵਾਸਤੇ ਜਿਹੜਾ ਹੈਗਾ ਮੰਤਰੀ ਔਰ ਐਮਐਲਏ ਜਿਹੜਾ ਹੈਗਾ ਨੀਂਹ ਪੱਥਰ ਰੱਖ ਕੇ ਉਹਦਾ ਉਦਘਾਟਨ ਕਰਦੇ ਪਏ ਨੇ ਮੁਰੰਮਤ ਦਾ।
ਮਤਲਬ ਸਰੀਨ ਸਾਹਿਬ, ਤੁਸੀਂ ਇਹ ਕਹਿ ਰਹੇ ਹੋ,
This is a sorry state of affair in Punjab.
Sareen ਸਾਹਿਬ, ਤੁਸੀਂ ਇਹ ਕਹਿ ਰਹੇ ਹੋ ਕਿ ਸਰਕਾਰ ਕੰਮ ਕਰ ਰਹੀ ਹੈ, ਪਰ ਕੰਮ ਦਾ ਤਰੀਕਾ ਗਲਤ। ਇਹ ਕਹਿਣਾ ਚਾਹ ਰਹੇ ਹੋ?
ਕੰਮ ਕਰਦੀ ਹੋਵੇ ਤੇ ਭਾਈ ਸਾਹਿਬ ਸਮਝ ਆਵੇ। ਹੁਣ ਸ਼ੌਚਾਲਿਆ ਦੀ ਮੁਰੰਮਤ ਇੱਕ ਕੰਮ ਹੈ?
ਨਹੀਂ, ਜੇ ਜੇ ਨਹੀਂ, ਜੇ ਆਪਾਂ ਕਹਿੰਦੇ ਜਿੱਦਾਂ ਇਹਨਾਂ ਨੇ ਇਹਨਾਂ ਨੇ ਇੱਕ ਮਿੰਟ, ਇਹਨਾਂ ਨੇ ਨਵੀਨੀਕਰਨ ਕੀਤਾ ਸਕੂਲਾਂ ਦਾ, ਬਲਾਕ ਕਈ ਥਾਵਾਂ ਤੇ ਨਵੇਂ ਬਣਾਏ, ਜੋ ਸਰਕਾਰ ਦਾਅਵਾ ਕਰਦੀ ਹੈ।
ਨਹੀਂ ਨਹੀਂ
ਜੇ ਜੇ ਤੁਹਾਨੂੰ ਆਪੱਤੀ ਇਹ ਨਹੀਂ ਕਿ ਪੈਸੇ ਨਾਲ ਸਮਾ- ਕੰਮ ਹੋ ਰਿਹਾ ਹੈ, ਫਿਰ ਤੁਹਾਨੂੰ ਗੱਲ ਉੱਥੇ ਆ ਗਈ। ਭਾਈ ਦਾ ਸਵਾਲ ਬਿਲਕੁਲ ਸਹੀ ਕਹਿੰਦਾ, ਤੁਹਾਨੂੰ ਆਪੱਤੀ ਕਿਸੇ ਦੀ ਆਪੱਤੀ ਹੈ।
ਮੈਂ ਦੱਸ ਰਿਹਾ ਨਾ, ਮੈਂ ਇਹ ਕਹਿ ਰਿਹਾ ਕਿ ਸ- ਦੇਖੋ, ਸਕੂਲਾਂ ਦਾ ਜੀ ਅ, ਜਿਹੜਾ ਪੱਧਰ ਹੈਗਾ ਉੱਠਣਾ ਚਾਹੀਦਾ, ਅਸੀਂ ਸਾਰੇ ਚਾਹੁੰਦੇ ਹਾਂ। ਔਰ ਇਸ ਇਸ ਐਜੂਕੇਸ਼ਨ ਫੀਲਡ ਇੱਕ ਐਸੀ ਫੀਲਡ ਹੈ ਜਿਹਦੇ 'ਚ ਜਿੰਨਾ ਵੀ ਕੰਮ ਕੀਤਾ ਜਾਵੇ ਉਹ ਥੋੜਾ। ਫੀਲਡ ਐਸਾ ਹੈਗਾ, ਜਿੰਨਾ ਕੰਮ ਕਰੋਗੇ ਓਨਾ ਥੋੜਾ ਹੈ, ਕਿਉਂਕਿ ਪੰਜਾਬ ਦੇ ਵਿੱਚ ਐਜੂਕੇਸ਼ਨ ਵਾਸਤੇ ਬਹੁਤ ਕੁਝ ਕਰਨ ਦੀ ਲੋੜ ਹੈ। ਲੇਕਿਨ ਸਵਾਲ ਤੇ ਇਹ ਹੈ ਕਿ ਉਹ ਜਿਹੜੇ ਫੰਡਸ ਕੇਂਦਰ ਵੱਲੋਂ ਆਉਂਦੇ ਨੇ, ਉਹਦਾ ਪ੍ਰੋਪਰ ਤਰੀਕੇ ਨਾਲ ਯੂਟਿਲਾਈਜੇਸ਼ਨ ਤੇ ਕਰੋ। ਤੁਸੀਂ ਕੇਵਲ ਪੋਚੀ ਦੇ ਉੱਤੇ ਇੱਕ ਪੋਚਾ ਲਾਉਣ ਵਾਸਤੇ ਬਾਈ ਬਾਈ ਲੱਖ ਰੁਪਈਆ ਖਰਚ ਦਿਓਗੇ। ਸਵਾਲ ਤੇ ਇਸ ਗੱਲ ਦਾ ਹੈ ਕਿ ਜਿਹੜਾ ਪੈਸਾ ਲਾਇਆ ਜਾ ਰਿਹਾ, ਕਿਆ ਉਹ ਸਹੀ ਤਰੀਕੇ ਨਾਲ ਲੱਗ ਰਿਹਾ? ਅਸੀਂ ਤੇ ਕਹਿੰਦੇ ਪਏ ਹਾਂ।
ਸਰੀਨ ਸਾਹਿਬ, ਜੇ ਨਹੀਂ ਤਰੀਕੇ ਨਾਲ, ਚੱਜੇ ਢੰਗ ਦੇ ਨਾਲ ਪੈਸਾ ਨਹੀਂ ਲੱਗ ਰਿਹਾ, ਕੇਂਦਰ ਦੇ ਵਿੱਚ ਤੁਹਾਡੀ ਸਰਕਾਰ ਆ, ਕੇਂਦਰ ਸਰਕਾਰ ਪੈਸਾ ਭੇਜਦੀ ਆ, ਮਿਸਯੂਜ਼ ਆਫ ਫੰਡਿੰਗ ਹੋ ਰਹੀ ਆ, ਕਿਆ ਤੁਸੀਂ ਕਿਸੇ ਇਨਵੈਸਟੀਗੇਸ਼ਨ ਇਹਦੀ ਇਨਵੈਸਟੀਗੇਸ਼ਨ ਕਰਾਉਂਗੇ ਕਿਸੇ ਏਜੰਸੀ ਤੋਂ?
ਫੇਰ ਜਨਾਬ, ਜਦੋਂ ਤੁਸੀਂ ਸਾਨੂੰ ਪ੍ਰਸ਼ਨ ਕਰਦੇ ਹੋ ਇੱਥੇ ਬੈਠੇ ਕਿ ਜੀ ਇਹ ਕੇਂਦਰ ਨੇ ਫੰਡ ਕਿਉਂ ਰੋਕਿਆ, ਕੇਂਦਰ ਤੇ ਯੂਟਿਲਾਈਜੇਸ਼ਨ ਸਰਟੀਫਿਕੇਟ ਲਏਗੀ ਨਾ, ਤੁਹਾਨੂੰ ਕਿਸ਼ਤ ਦਿੱਤੀ ਹੈ, ਯੂਟਿਲਾਈਜੇਸ਼ਨ ਸਰਟੀਫਿਕੇਟ ਲਏਗੀ। ਜਦੋਂ ਰੋਕਦੀ ਹੈ ਤੇ ਤੁਸੀਂ ਭਰਾ ਵੀ ਇਹ ਪ੍ਰਸ਼ਨ ਉੱਠਦੇ ਜੀ, ਕੇਂਦਰ ਨੇ ਪੈਸਾ ਕਿਉਂ ਰੋਕ ਲਿਆ, ਅਗਲੀ ਇੰਸਟਾਲਮੈਂਟ ਕਿਉਂ ਨਹੀਂ ਆ ਰਹੀ, ਹੈਲਥ ਸੈਕਟਰ 'ਚ ਕੀ ਹੋਇਆ? ਤੁਸੀਂ ਹੁਣ ਪ੍ਰਸ਼ਨ ਕੀਤਾ ਹੈਗਾ ਔਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ।
ਨਹੀਂ ਸਰੀਨ ਸਾਹਿਬ, ਫੰਡ, ਮੇਰੀ ਗੱਲ ਸੁਣੋ, ਤੁਸੀਂ ਸਵਾਲ ਨੂੰ ਉਲਟਾ ਜਵਾਬ ਨਾ ਦਿਓ।
ਇੱਕ ਮੇਰੀ ਮੇਰੀ ਮੇਰੇ ਗੱਲ ਮੈਨੂੰ ਗੱਲ ਪੂਰੀ ਕਰ- ਮੈਂ ਕਿਹਾ ਤੁਹਾਡੀ ਗੱਲ ਮੈਂ ਦੇ ਰਿਹਾ, ਮੈਂ ਆ ਰਿਹਾ,
ਫੰਡ ਦੇਣਾ ਵੱਖਰੀ ਗੱਲ ਆ, ਰੋਕਣਾ ਵੱਖਰੀ ਗੱਲ ਆ ਤੇ ਜਾਂਚ ਕਰਾਉਣੀ ਵੱਖਰੀ ਗੱਲ ਆ।
ਮੈਂ ਮੈਂ ਹੀ ਦੱਸ ਰਿਹਾ, ਇਹ ਫੈਡਰਲ ਸਟਰਕਚਰ ਹੈ। ਕੁਝ ਥਾਵਾਂ ਦੇ ਉੱਤੇ ਕੇਂਦਰ ਡਾਇਰੈਕਟ ਪੈਸੇ ਖਰਚ ਕਰਦੇ, ਜਿਵੇਂ ਨੈਸ਼ਨਲ ਹਾਈਵੇਜ਼ ਹੋਇਆ ਜਾਂ ਹੋਰ ਹੋਏ। ਕੁਝ ਦੇ ਉੱਤੇ ਥਰੂ ਸਟੇਟ ਗਵਰਨਮੈਂਟਸ ਉਹਦੀ ਇੰਪਲੀਮੈਂਟੇਸ਼ਨ ਹੁੰਦੀ ਹੈ ਗਵਰਨਮੈਂਟ ਸਕੀਮਸ ਦੀ। ਮੈਂ ਤੁਹਾਨੂੰ ਸਭ ਨੂੰ ਖੁੱਲਾ ਸੱਦਾ ਦਿੰਦਾ, ਇਹਨਾਂ ਨੇ ਅੱਠ ਸੌ ਇਕਿਆਸੀ ਮੁਹੱਲਾ ਕਲੀਨਿਕ ਖੋਲ੍ਹੇ ਸੀ, ਛੇ ਸੌ ਅਠਵੰਜਾ ਕਲੀਨਿਕ ਜਿਹੜੇ ਹੈਗੇ ਨੇ, ਇਹ ਸਾਬਤ ਹੋ ਗਏ ਕਿ ਉਹ ਕੇਂਦਰ ਵੱਲੋਂ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਪੈਸਾ ਭੇਜਿਆ ਗਿਆ ਸੀਗਾ, ਉਹ ਪੈਸੇ ਨੂੰ ਡਿਵਰਟ ਕਰਕੇ ਇਹਨਾਂ ਨੇ ਆਮ ਆਦਮੀ ਕਲੀਨਿਕ ਚਲਾਇਆ, ਜਿਹੜਾ ਕਿ ਅੱਜ ਉਹਨਾਂ ਨੂੰ ਆਯੁਸ਼ਮਾਨ ਆਰੋਗਯ ਕੇਂਦਰ ਦੇ ਰੂਪ ਦੇ ਵਿੱਚ ਦੁਬਾਰਾ ਉਹਨਾਂ ਦੇ ਬੋਰਡ ਲਾ ਰਹੇ ਨੇ। ਬੇਈਮਾਨੀ ਫੇਰ ਇੱਥੇ, ਇਹ ਬੇਈਮਾਨਾਂ ਦੀ ਸਰਕਾਰ ਹੈ ਯਾਰ। ਮਤਲਬ ਕਿ ਰਾਜਨੀਤਿਕ ਤੌਰ ਦੇ ਉੱਤੇ ਜਾਂ ਸਰਕਾਰੀ ਤੌਰ ਦੇ ਉੱਤੇ ਗਿਰਾਵਟ ਦੀ ਵੀ ਇੱਕ ਲਿਮਿਟ ਹੁੰਦੀ ਹੈ, ਲੇਕਿਨ ਆਮ ਆਦਮੀ ਪਾਰਟੀ ਉਸ ਤੋਂ ਵੀ ਥੱਲੇ ਚਲੇਗੀ। ਮੈਂ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੰਦਾ, ਆਓ ਚੱਲੀਏ। ਜਿਹੜੇ ਆਮ ਆਦਮੀ ਕਲੀਨਿਕ, ਜਿਹੜੇ ਆਰੋਗਯ ਕੇਂਦਰ ਬਣੇ ਨੇ, ਬਾਹਰ ਸਿਰਫ ਬੋਰਡ ਕਰਦੇ ਔਰ ਇਹ ਦੁਬਾਰਾ ਐਮਓਯੂ ਸਾਈਨ ਕਰਕੇ ਆਏ ਨੇ ਹੈਲਥ ਮਿਨਿਸਟਰ, ਤਾਂ ਇਹ ਅਗਲੇ ਫੰਡ ਰਿਲੀਜ਼ ਹੋਏ ਨੇ ਇਹਨਾਂ ਨੂੰ, ਇੱਕ ਸੌ ਅਠਾਈ ਕਰੋੜ ਇੱਕ, ਇੱਕ ਸੌ ਅਠੱਤੀ ਕਰੋੜ ਇੱਕ, ਇੱਕ ਸੌ ਤਰਤਾਲੀ ਕਰੋੜ ਇੱਕ।
ਲੇਕਿਨ ਬੇਈਮਾਨੀ ਮਨ ਚ ਭਰੀ ਹੋਈ ਇਹਨਾਂ ਦੀ, ਹੈ ਹੀ ਬੇਈਮਾਨਾਂ ਦੀ ਸਰਕਾਰ। ਕੀ ਕੀਤਾ? ਉਸ ਦੇ ਬਾਹਰ ਜਿਹੜਾ ਹੈਗਾ ਆਰੋਗਿਆ ਕੇਂਦਰ ਲਾਤਾ, ਆਯੁਸ਼ਮਾਨ ਆਰੋਗਿਆ ਕੇਂਦਰ, ਬੋਰਡ ਇੱਕ ਲਾਤਾ ਭਗਵੰਤ ਮਾਨ ਦੀ ਫੋਟੋ ਉਤਾਰ ਕੇ। ਅੰਦਰ ਤੁਸੀਂ ਵੜੋਗੇ, ਉਹੀ ਭਗਵੰਤ ਮਾਨ, ਉਹੀ ਆਮ ਆਦਮੀ ਕਲੀਨਿਕ ਦਾ ਬੋਰਡ, ਪਰਚੀ ਜਿਹੜੀ ਨਿਕਲਦੀ ਹੈ ਉਹ ਵੀ ਆਮ ਆਦਮੀ ਕਲੀਨਿਕ ਦੀ ਨਿਕਲਦੀ ਹੈ। ਜਿਹੜਾ ਸਿਸਟਮ ਚੱਲਦਾ ਪਿਆ ਪਰਚੀ ਕੱਢਦਾ, ਉਹ ਵੀ ਆਮ ਆਦਮੀ ਕਲੀਨਿਕ ਦਾ ਚੱਲਦਾ ਪਿਆ। ਇਹ ਬੇਈਮਾਨੀ ਨਹੀਂ ਤੇ ਹੋਰ ਕੀ ਹੈ? ਹੁਣ ਜਦੋਂ ਇਹ ਚੀਜ਼ਾਂ ਕੇਂਦਰ ਸਰਕਾਰ ਕੋਲ ਪਹੁੰਚਣਗੀਆਂ, ਜਿਹੜੀ ਇਹ ਗੱਲ ਕਰ ਰਹੇ ਨੇ ਕਿ ਕੀ ਐਕਸ਼ਨ ਕਰੇਗੀ ਕੇਂਦਰ ਸਰਕਾਰ, ਫਿਰ ਤਾਂ ਇਹੀ ਹੋਏਗਾ ਕਿ ਅਗਲੀ ਇੰਸਟਾਲਮੈਂਟ ਰੁਕੇਗੀ ਉਹਦੀ।
ਮਤਲਬ ਕੇਂਦਰ ਚਾਹੁੰਦੀ ਹੈ ਕਿ ਪਰਚੀਆਂ ਵੀ ਉਹਦੇ ਨਾਂ ਦੀਆਂ ਨਿਕਲਣ।
ਉਹਦੇ ਨਾਲ ਦੀ ਨਹੀਂ, ਜਿਸ ਜਿਸ ਪਰਪਸ ਵਾਸਤੇ ਉਹ ਪੈਸਾ ਭੇਜਿਆ ਗਿਆ, ਆਯੁਸ਼ਮਾਨ ਆਰੋਗਿਆ ਕੇਂਦਰ ਕਿਸੇ ਇੱਕ ਦਾ ਇੰਡੀਵਿਜੂਅਲ ਦਾ ਨਹੀਂਗਾ।
ਹੂੰ।
ਜੇ ਉਹ ਸੈਂਟਰ ਦਾ ਨਾਮ ਆਯੁਸ਼ਮਾਨ ਆਰੋਗਿਆ ਕੇਂਦਰ ਹੈ ਤਾਂ ਉਹਦੀ ਪਰਚੀ ਕਿਸ ਨਾਂ ਤੋਂ ਨਿਕਲੇਗੀ? ਭਗਵੰਤ ਮਾਨ ਆਮ ਆਦਮੀ ਕਲੀਨਿਕ ਤੋਂ ਨਿਕਲੇਗੀ? ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਬੇਈਮਾਨਾਂ ਦੀ ਸਰਕਾਰ, ਉੱਤੋਂ ਬੇਈਮਾਨਾਂ ਦਾ ਟੋਲਾ ਆ ਗਿਆ। ਔਰ ਪੰਜਾਬੀ ਨੂੰ ਅਪੀਲ ਹੈ, ਆਪਣੇ ਆਪ ਨੂੰ ਬਚਾ ਲਓ।
ਪਰ ਸਿੰਘ ਸਾਹਿਬ, ਪੈਸੇ ਦਾ ਮਕਸਦ ਤੇ ਇਹੀ ਸੀ ਨਾ, ਲੋਕਾਂ ਦੇ ਕੰਮਾਂ ਦੇ, ਲੋਕਾਂ ਦੇ ਲਈ ਵਰਤਿਆ ਜਾਏ। ਇਲਾਜ ਤਾਂ ਲੋਕਾਂ ਦਾ ਹੋ ਰਿਹਾ, ਪਰਚੀ ਭਗਵੰਤ ਮਾਨ ਦੇ ਨਾਮ ਤੋਂ ਨਿਕਲੇ ਜਾਂ ਕੇਂਦਰ ਦੇ ਨਾਮ ਤੋਂ ਨਿਕਲੇ, ਆਪਾਂ ਕ੍ਰੈਡਿਟ ਵਾਰ ਦੇ ਵਿੱਚ ਕਿਉਂ ਪੈਂਦੇ ਆ ਹਮੇਸ਼ਾ?
It is not a credit war. Centre ਔਰ ਸਟੇਟ ਦਾ ਇਹਦੇ ਤੇ ਐਮਓਯੂ ਸਾਈਨ ਹੋਇਆ ਹੋਇਆ ਕਿ ਕਿਸ ਕਿਸ ਪਰਪਸ ਵਾਸਤੇ ਇਹ ਪੈਸਾ ਵਰਤਿਆ ਜਾਣਾ ਹੈ। ਉਸ ਪੈਸ ਇਹ ਪੈਸੇ ਜਿਹੜਾ ਐਮਓਯੂ ਸਾਈਨ ਹੋਇਆ, ਮੈਂ ਹੁਣ ਤੁਹਾਨੂੰ ਇੱਕ ਸਟੈਪ ਅੱਗੇ ਜਾਣਾ। ਉਹ ਐਮਓਯੂ ਦੇ ਵਿੱਚ ਪੱਚੀ ਕਲੌਜ਼ਸ ਨੇ ਜਿਹਦੇ ਵਾਸਤੇ ਪੈਸਾ ਯੂਜ਼ ਹੋਣਾ। That is for, ਮੈਂ ਉਹਦੀ ਪ੍ਰੈਸ ਕਾਨਫਰੰਸ ਅਗਲੇ ਹਫਤੇ ਕਰਾਂਗਾ ਤੁਹਾਡੇ ਨਾਲ, ਮੈਂ ਉਹ 'ਚ ਸਾਰੀ ਡਿਟੇਲਸ ਦੇ ਦਾਂਗਾ। ਟੀ ਬੱਚੇ ਉਹ ਟੀਬੀ ਦਾ ਵਾਰਡ ਅਲੱਗ ਬਣਾਉਣਾ ਹੈ, ਐਕਸਰੇ ਮਸ਼ੀਨ ਲਿਆਣੀ ਹੈ, ਈਸੀਜੀ ਮਸ਼ੀਨ ਲਿਆਣੀ ਹੈ, ਜਿਹੜੀ ਕਿ ਪ੍ਰਾਇਮਰੀ ਹੈਲਥ ਸੈਂਟਰਸ ਤੇ। ਸੈਂਟਰ ਦਾ, ਕੇਂਦਰ ਸਰਕਾਰ ਦਾ ਇਹ ਹੈ ਕਿ ਹਰ ਇੱਕ ਪ੍ਰਾਇਮਰੀ ਸੈਂਟਰ ਦੇ ਉੱਤੇ ਹੈਲਥ ਸੁਵਿਧਾਵਾਂ ਇੰਨੀਆਂ ਕੁ ਦੇ ਦਿੱਤੀਆਂ ਜਾਣ ਕਿ ਲੋਕ ਪ੍ਰਾਇਮਰੀ ਹੈਲਥ ਸੈਂਟਰ ਛੱਡ ਕੇ ਸਿਵਲ ਹਸਪੀਟਲ ਜਾਂ ਦੂਸਰੇ ਹਸਪੀਟਲ 'ਚ ਨਾ ਜਾਣ। ਸੋ ਇਸ ਕਰਕੇ ਮੈਂ ਉਸ ਹੈਲਥ ਇਸ਼ੂ ਦੇ ਉੱਤੇ ਆਪਾਂ ਅਗਲੇ ਹਫਤੇ ਫਿਰ ਮਿਲਾਂਗੇ। ਮੈਂ ਉਸ ਵਿਸ਼ੇ ਤੇ ਅੱਜ ਬਹੁਤੀ ਡਿਟੇਲ
ਪਰ ਫਿਰ ਤੁਹਾਨੂੰ ਇਹ ਕਹਿਣਾ ਚਾਹੀਦਾ ਨਾ ਕਿ ਪ੍ਰੋਪਰ ਸੁਵਿਧਾਵਾਂ ਨਹੀਂ ਦਿੱਤੀਆਂ ਜਾ ਰਹੀਆਂ। ਤੁਸੀਂ ਇੱਕ ਪਰਚੀ ਦੇ ਉੱਪਰ ਨਾਮ ਦੀ ਗੱਲ ਕਰ ਰਹੇ ਹੋ।
ਮੈਂ ਉਸ ਹੈਲਥ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਅਗਲੀ ਵਾਰੀ ਜੋ ਆਵਾਂਗਾ, then I will reply to your each and every question.
sir, ਇੱਕ question ਹੋਰ ਆ ਜੀ। ਜਿਹੜੇ ਬੋਰਡ ਪਹਿਲਾਂ ਲਗਾਏ ਸੀ ਆਮ ਆਦਮੀ ਮੁਹੱਲਾ ਕਲੀਨਿਕ ਦੇ, ਹੁਣ ਜਿਹੜੇ ਫਰੰਟ ਦੇ ਬੋਰਡ ਆ, ਉਹ ਤੇ ਪੀਐਮ ਮੋਦੀ ਸਾਹਿਬ ਦੀ ਨਾਲੇ ਫੋਟੋ ਲਾ ਰਹੇ ਆ। ਕਿ ਜਿਹੜੇ ਬੋਰਡ ਇਹਨਾਂ ਨੇ ਪਹਿਲਾਂ ਲਾਏ ਆ, ਉਹਦਾ ਹਿਸਾਬ ਕੌਣ ਮੰਗੇਗਾ ਕਿ ਜਿਹੜਾ ਖਰਚਾ ਹੈ?
ਮੈਂ ਇਹ ਵੀ ਗੱਲ ਕਲੀਅਰ ਕਰ ਦਿਆਂ, ਉੱਤੇ ਕਿਤੇ ਵੀ ਪੀਐਮ ਸਾਹਿਬ ਦੀ ਫੋਟੋ ਨਹੀਂ ਹੈਗੀ।
ਥ੍ਰੀ ਬੀ ਵਨ ਜਾ ਕੇ ਦੇਖਿਆ ਜੀ, ਬਾਹਰ ਇਹਨਾਂ ਨੇ ਬੋਰਡ ਲਗਾਏ ਤੇ ਮੋਦੀ
ਇਹਨਾਂ ਨੇ ਲਗਾਈ ਹੋਏਗੀ, ਅਦਰਵਾਈਜ਼ ਅਦਰਵਾਈਜ਼ ਉਹਦੇ ਵਿੱਚ ਜਿਹੜਾ ਉੱਪਰੋਂ ਮਾਡਲ ਆਇਆ ਆਯੁਸ਼ਮਾਨ ਆਰੋਗਯ ਕੇਂਦਰ,
ਨਾਮ ਇਹੀ ਲਿਖਿਆ ਜੀ।
ਹਾਂ ਇਹੀ ਹੈ। ਉਹਦੇ 'ਚ ਨਾ ਪ੍ਰਧਾਨ ਮੰਤਰੀ ਦੀ ਫੋਟੋ ਹੈ, ਉਹਦਾ ਲੋਗੋ ਆਲ ਇੰਡੀਆ ਲੈਵਲ ਤੇ ਡਿਫਾਈਨ ਹੋਇਆ ਹੋਇਆ ਯਾਰ, ਨੈਸ਼ਨਲ ਉਹਦਾ ਹੈਗਾ। ਸੋ ਇਹ ਆਪਾਂ ਇਸ ਵਿਸ਼ੇ ਤੇ, ਹੈਲਥ ਵਾਲੇ ਵਿਸ਼ੇ ਤੇ ਫਿਰ ਆਪਾਂ ਅ, ਅਗਲੀ ਪ੍ਰੈਸ ਕਾਨਫਰੰਸ ਗੱਲਬਾਤ ਕਰਾਂਗੇ। ਅੱਜ ਤੇ ਸਿਰਫ ਇੰਨਾ ਹੀ ਸੀਗਾ ਕਿ ਅੱਜ ਪੰਜਾਬ ਦੇ ਹਾਲਤ ਇੰਨੇ ਮਾੜੇ ਹੋ ਗਏ ਕਿ ਸਾਡੇ ਮੰਤਰੀਆਂ ਨੂੰ ਰੋਡਾਂ ਦੇ ਪੈਚ ਵਰਕ ਤੇ ਸ਼ੌਚਾਲਿਆਂ ਦੀ ਮੁਰੰਮਤ ਦੇ ਉੱਤੇ ਜਿਹੜਾ ਹੈਗਾ ਜਾ ਕੇ ਉਦਘਾਟਨ ਕਰਨਾ ਪੈ ਰਿਹਾ। ਇਹ ਮੇਰੇ ਪੰਜਾਬ ਦੀ ਤਸਵੀਰ ਹੈ। ਬਹੁਤ।